Good evening everybody, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਹਰ ਰੋਜ਼ ਮਿਲਦੇ ਹਾਂ ਦੋ ਵਾਰ। ਪਹਿਲੀ ਵਾਰ ਤੁਹਾਡੀ ਕਲਾਸ ਰਹਿੰਦੀ ਹੈ ਜੀ 8:30 ਵਜੇ, ਮਤਲਬ ਜਿਹੜੀ ਕਲਾਸ ਦੇ ਵਿੱਚ ਤੁਸੀਂ ਹੁਣ ਜੁਆਇਨ ਹੋਏ ਹੋ, ਇਹ 8:30 ਵਜੇ ਵਾਲੀ ਕਲਾਸ ਹੈ, ਜਿਸ ਕਲਾਸ ਦੇ ਵਿੱਚ ਅਸੀਂ ਕਰਦੇ ਹਾਂ ਪੰਜਾਬੀ ਦੀ ਤਿਆਰੀ। ਵੈਸੇ ਜਿਹੜੀ ਮੈਂ ਦੂਸਰੀ ਕਲਾਸ ਕਰਦੀ ਹਾਂ ਨਾ, ਉਹ ਆਪਾਂ ਕਰਦੇ ਹਾਂ 9 ਵਜੇ। ਉਹਦੇ ਵਿੱਚ ਅਸੀਂ ਪੰਜਾਬ ਦੀ ਜੀਕੇ ਤੇ ਜੀਐਸ ਨੂੰ ਡਿਸਕਸ ਕਰ ਲਈਦਾ। ਤਾਂ ਇਹਦਾ ਮਤਲਬ ਤੁਸੀਂ ਪੰਜਾਬ ਦੇ ਵਿੱਚ ਅਗਰ ਨੌਕਰੀ ਲੈਣੀ ਹੈ ਤਾਂ ਫਿਰ ਇਹ ਦੋਨੋਂ ਸੈਸ਼ਨਸ ਤੁਸੀਂ ਦੇਖ ਸਕਦੇ ਹੋ, ਤੁਹਾਡੇ ਲਈ ਬਹੁਤ ਇੰਪੋਰਟੈਂਟ ਹੋਣਗੇ। ਓਕੇ, ਤੇ ਜੇ ਮੰਨ ਲਓ ਤੁਸੀਂ ਕੋਈ ਐਦਾਂ ਦਾ ਪੇਪਰ ਤਿਆਰ ਕਰ ਰਹੇ ਹੋ ਜਿਸ ਦੇ ਵਿੱਚ ਸਟੇਟ ਦੀ ਜੀਕੇ ਜੀਐਸ ਆਂਦੀ ਹੈ, ਤਾਂ ਵੀ 9 ਵਜੇ ਵਾਲਾ ਸੈਸ਼ਨ ਤੁਹਾਡੇ ਲਈ ਇੰਪੋਰਟੈਂਟ ਰਹੇਗਾ। ਓਕੇ, ਤਾਂ ਇਨ ਸ਼ੋਰਟ ਇਹ ਵਾਲੇ ਦੋਨੋਂ ਸੈਸ਼ਨਸ ਤੁਹਾਡੇ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਰਹਿ ਸਕਦੇ ਨੇ, ਇਸ ਕਰਕੇ ਤੁਸੀਂ ਡੇਲੀ ਇਹਨਾਂ ਨੂੰ ਜੁਆਇਨ ਕਰ ਸਕਦੇ ਹੋ। ਓਕੇ, ਜੇਕਰ ਤੁਸੀਂ MASTER CADRE, LECTURER, UGC ਇਹਨਾਂ ਦੇ ਵਿੱਚੋਂ ਕੋਈ ਵੀ ਪੰਜਾਬੀ ਦਾ, ਹਿਸਟਰੀ ਦਾ, ਪੋਲੀਟੀਕਲ ਸਾਇੰਸ ਦਾ, ਜੀਓਗ੍ਰਾਫੀ ਦਾ ਬੈਚ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਨੰਬਰ ਹੈਗਾ 62804 92562, ਠੀਕ ਹੈ। ਤੇ 2025-26 ਵਾਸਤੇ ਜਿਹੜਾ ਸਾਡਾ ਬੈਚ ਹੈ ਆਲਰੇਡੀ ਚੱਲ ਰਿਹਾ ਹੈ, ਅਗਰ ਤੁਸੀਂ ਜੁਆਇਨ ਕਰਨਾ ਚਾਹੋ ਉਹਨਾਂ ਨੂੰ ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ live classes, recording, mock test ਤੇ PDF ਸਾਰਾ ਕੁਝ ਮਿਲਦਾ ਹੈ। ਓਕੇ, ਜਦੋਂ ਤੁਹਾਡੀ ਇੱਕ ਵਾਰੀ ਐਡ ਆ ਜਾਏਗੀ, ਉਸ ਤੋਂ ਬਾਅਦ ਮੌਕ ਟੈਸਟ ਹੋ ਸਕਦਾ ਹੈ ਤੁਹਾਨੂੰ ਉਸ ਸੈਸ਼ਨ ਦੇ ਵਿੱਚ ਨਾ ਮਿਲਣ, ਉਹਦੇ ਲਈ ਹੋ ਸਕਦਾ ਹੈ ਕਿ ਅਲੱਗ ਤੋਂ ਬੈਚ ਹੋਏ। ਓਕੇ, ਦੂਸਰੀ ਗੱਲ, ਕੋਈ ਵੀ YouTube ਦੀ ਅਪਡੇਟ ਲੈਣੀ ਹੈ, Telegram ਨੂੰ ਜ਼ਰੂਰ ਜੁਆਇਨ ਕਰ ਲਓ। ਜੇ ਬਾਈ ਚਾਂਸ ਤੁਹਾਨੂੰ ਨਾ ਮਿਲੇ ਸਰਚ ਕਰਦੇ ਹੋਏ, ਟੈਨਸ਼ਨ ਨਹੀਂ ਲੈਣੀ, ਐਸੇ ਹੀ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਜਾਣਾ, ਉੱਥੇ ਤੁਹਾਨੂੰ ਲਿੰਕ ਮਿਲ ਜੂਗਾ। ਠੀਕ ਹੈ ਜੀ। ਬਾਈ ਚਾਂਸ ਲਿੰਕ ਵੀ ਨਹੀਂ ਮਿਲਦਾ ਜਾਂ ਉਹ ਵੀ ਨਹੀਂ ਚੱਲਦਾ ਤਾਂ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਬੋਲ ਦੇਣਾ, ਮੈਂ ਤੁਹਾਨੂੰ ਉਹ ਵਾਲਾ ਲਿੰਕ ਜਿਹੜਾ ਆ ਉਹ ਸ਼ੇਅਰ ਕਰ ਦੂੰਗੀ। ਠੀਕ ਹੈ, ਹਾਂਜੀ। ਤਾਂ ਇਹਨਾਂ ਦਿਨਾਂ ਦੇ ਵਿੱਚ ਅਸੀਂ ਕੀ ਕੀਤਾ ਹੋਇਆ ਹੈ, MASTER CADRE PUNJABI ਦੇ ਲਈ ਬਿਲਕੁਲ ਟੌਪਿਕ ਵਾਈਜ਼ ਅਸੀਂ ਜਿਹੜੀ ਤਿਆਰੀ ਹੈ ਉਹ ਸ਼ੁਰੂ ਕੀਤੀ ਹੋਈ ਹੈ। ਸਭ ਤੋਂ ਪਹਿਲਾਂ ਜਿਹੜਾ ਦੂਸਰਾ, ਫਿਰ ਅਸੀਂ ਧਨੀ ਰਾਮ ਚਾਤਰਿਕ ਨੂੰ ਵੀ ਕੰਪਲੀਟ ਕੀਤਾ, ਠੀਕ ਹੈ। ਤੇ ਹੁਣ ਜਿਹੜਾ ਆਪਾਂ ਤੀਸਰਾ ਅੱਜ ਦਾ ਟੌਪਿਕ ਕਰਨਾ ਹੈ ਉਹ ਹੈਗਾ ਦੀਵਾਨ ਸਿੰਘ ਕਾਲੇਪਾਣੀ। ਠੀਕ ਹੈ ਜੀ। ਤਾਂ ਐਸੇ ਹੀ ਟੌਪਿਕ ਨੂੰ ਅੱਜ ਸ਼ੁਰੂ ਕਰਾਂਗੇ ਤੇ ਅੱਜ ਦਾ ਸਾਡਾ ਸੈਸ਼ਨ ਰਹੇਗਾ ਦੀਵਾਨ ਸਿੰਘ ਕਾਲੇਪਾਣੀ ਦੇ ਉੱਪਰ। ਠੀਕ ਹੈ ਜੀ। ਇੱਕ ਮਿੰਟ ਰੁਕੋ ਪਲੀਜ਼, ਕਿਉਂਕਿ ਸਟ੍ਰੀਮ ਥੋੜੀ ਥੋੜੀ ਬੰਦ ਹੋ ਰਹੀ ਹੈ। ਹਾਂਜੀ, ਇੱਕ ਵਾਰੀ ਬਫਰਿੰਗ ਹੋਈ ਸੀ ਬਟ ਹੁਣ ਠੀਕ ਹੋ ਗਿਆ ਆ। ਹਾਂਜੀ, ਤਾਂ ਇੱਕ ਵਾਰੀ ਮੈਨੂੰ ਪਲੀਜ਼ ਕਨਫਰਮ ਕਰ ਦੇਣਾ ਕਿ ਹੁਣ ਬਫਰ ਤਾਂ ਨਹੀਂ ਹੋ ਰਿਹਾ, because ਹੋ ਰਹੀ ਸੀ, ਇਸ ਕਰਕੇ ਮੈਂ ਦੁਬਾਰਾ ਤੋਂ ਸਟਾਰਟ ਕੀਤਾ ਹੈ, ਰੀਕਨੈਕਟ ਕੀਤਾ ਹੈ। ਠੀਕ ਹੈ, ਪਰ ਤੁਹਾਨੂੰ ਥੋੜੀ ਦੇਰ ਬਾਅਦ ਵਿੱਚ ਪਤਾ ਚੱਲੇਗਾ। ਓਕੇ, ਆਲਰਾਈਟ, ਅੱਗੇ ਦੀਵਾਨ ਸਿੰਘ ਕਾਲੇਪਾਣੀ ਨੂੰ। ਓਕੇ, ਐਂਡ ਆਨਸਰ ਜ਼ਰੂਰ ਕਰਦੇ ਜਾਣਾ, ਸਮਝ ਗਏ ਨਾ? ਹਾਂਜੀ, ਚਲੋ, ਤਾਂ ਸਭ ਤੋਂ ਪਹਿਲਾ ਕੁਐਸਚਨ ਆ ਗਿਆ ਹੈ ਤੁਹਾਡੀ ਸਕਰੀਨ ਦੇ ਉੱਪਰ। ਪ੍ਰਸ਼ਨ ਦੇਖੋ ਤੇ ਉੱਤਰ ਕਰੋ। ਦੀਵਾਨ ਸਿੰਘ ਕਾਲੇਪਾਣੀ ਦੀ ਇੱਕੋ ਇੱਕ ਰਚਨਾ ਜਿਹੜੀ ਸਾਡੇ ਤੱਕ ਪਹੁੰਚੀ ਹੈ, ਉਸ ਰਚਨਾ ਦਾ ਨਾਮ ਦੱਸਣਾ ਹੈ, ਠੀਕ ਹੈ? ਵਗਦੇ ਪਾਣੀ, ਅੰਤਿਮ ਲਹਿਰਾਂ, ਮੱਲਿਆਂ ਦੇ ਬੇਰ ਜਾਂ ਫਿਰ ਸਾਰੇ। ਦੇਖੋ ਬੱਚੇ, ਜਦੋਂ ਮੈਂ ਤੁਹਾਨੂੰ ਟੌਪਿਕ ਵਾਈਜ਼ ਟੈਸਟ ਦੇ ਰਹੀ ਹਾਂ ਨਾ, ਤਾਂ ਇਹਦੇ ਨਾਲ ਇੱਕ ਤਾਂ ਤੁਹਾਡੀ ਰਿਵੀਜ਼ਨ ਹੋ ਜੂਗੀ, ਤੁਹਾਨੂੰ ਪਤਾ ਚੱਲ ਜਾਏਗਾ ਕਿ ਤੁਹਾਨੂੰ ਪੇਪਰ ਦੀ ਤਿਆਰੀ ਹੈਗੀ ਕਿੰਨੀ ਕੁ ਹੈ, ਹੈਗੀ ਵੀ ਹੈ ਕਿ ਨਹੀਂ ਹੈਗੀ, ਠੀਕ ਹੈ? ਤੇ ਦੂਸਰੀ ਗੱਲ, ਕਿਹੜਾ ਐਦਾਂ ਦਾ ਟੌਪਿਕ ਹੈ ਜਿਹੜਾ ਤੁਹਾਡਾ ਥੋੜਾ ਜਿਹਾ ਕਮਜ਼ੋਰ ਹੈਗਾ ਆ, ਤਾਂ ਉਹਨੂੰ ਆਪਾਂ ਦੇਖ ਲਈਏ। ਸਮਝ ਗਏ? ਆਲਰਾਈਟ, ਤਾਂ ਤੁਸੀਂ ਪਹਿਲੇ ਦੇ ਲਈ ਡੀ ਆਨਸਰ ਕਰ ਰਹੇ ਹੋ, ਵਗਦੇ ਪਾਣੀ, ਬਿਲਕੁਲ ਠੀਕ ਉੱਤਰ ਹੈ। ਇਸ ਦਾ ਆਨਸਰ ਫਸਟ ਹੀ ਆ ਜਾਏਗਾ। ਜਦੋਂ ਅਸੀਂ ਇਹਨਾਂ ਤਿੰਨਾਂ ਰਚਨਾਵਾਂ ਦੀ ਗੱਲ ਕਰਦੇ ਹਾਂ, ਤਾਂ ਐਕਚੁਅਲ ਦੇ ਵਿੱਚ ਰਚਨਾਵਾਂ ਤਿੰਨੋਂ ਹੀ ਕਿੰਨਾਂ ਦੀਆਂ ਹੈਗੀਆਂ ਆ? ਦੀਵਾਨ ਸਿੰਘ ਕਾਲੇਪਾਣੀ ਦੀਆਂ ਹੈਗੀਆਂ, ਹੈਨਾ? ਕਿਉਂਕਿ ਇਹਨਾਂ ਨੇ ਸਾਨੂੰ ਤਿੰਨ ਕਾਵਿ ਸੰਗ੍ਰਹਿ ਹੀ ਦਿੱਤੇ ਸੀ, ਓਕੇ, ਜਿੰਦੇ ਵਿੱਚੋਂ ਜਿਹੜਾ ਵਗਦੇ ਪਾਣੀ ਕਾਵਿ ਸੰਗ੍ਰਹਿ ਹੈਗਾ ਨਾ, ਇਹ ਇਹਨਾਂ ਦੇ ਜਿਉਂਦਿਆਂ ਜੀ ਛਪਿਆ ਸੀ ਪਹਿਲਾਂ, ਤਾਂ ਤੁਸੀਂ ਇਹ ਯਾਦ ਰੱਖਣਾ ਹੈ, ਠੀਕ ਹੈ? ਤੇ ਤੁਹਾਨੂੰ ਸਭ ਨੂੰ ਜਦੋਂ ਮੈਂ ਦੀਵਾਨ ਸਿੰਘ ਕਾਲੇਪਾਣੀ ਦੀ ਡਿਟੇਲ ਵੀਡੀਓ ਕਰਵਾਈ ਸੀ, ਉਦੋਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਇਹਨਾਂ ਦੀਆਂ ਜਿਹੜੀਆਂ ਇਸ ਤੋਂ ਬਾਅਦ ਕਵਿਤਾਵਾਂ ਲਿਖੀਆਂ ਗਈਆਂ ਸੀ, ਹਨਾ, ਉਹ ਦੂਸਰੇ ਸੰਸਾਰ ਯੁੱਧ ਦੇ ਟਾਈਮ ਦੇ ਉੱਪਰ ਖਤਮ ਹੋ ਗਈਆਂ ਸੀ, ਕਿਉਂਕਿ ਉਸ ਟਾਈਮ ਦੇ ਉੱਪਰ ਜਾਪਾਨੀਆਂ ਨੇ ਬਹੁਤ ਜ਼ਿਆਦਾ ਕੋਹਰਾਮ ਮਚਾਇਆ ਸੀ, ਠੀਕ ਹੈ ਜੀ? ਤਾਂ ਉਹਦਾ ਸ਼ਿਕਾਰ ਸਾਨੂੰ ਪਤਾ ਹੈ ਦੀਵਾਨ ਸਿੰਘ ਕਾਲੇਪਾਣੀ ਆਪ ਵੀ ਹੋਏ ਸੀ, ਹੈਨਾ? ਤੇ ਉਸੇ ਟਾਈਮ ਦੇ ਵਿੱਚ ਇਹਨਾਂ ਦੀਆਂ ਸਾਰੀਆਂ ਕਵਿਤਾਵਾਂ, ਸਾਰੀਆਂ ਰਚਨਾਵਾਂ ਖਤਮ ਹੋ ਗਈਆਂ ਸੀ, ਯਾਨੀ ਸਾਡੇ ਤੱਕ ਪਹੁੰਚੀਆਂ ਹੀ ਨਹੀਂ, ਰਾਈਟ? ਹਾਂ, ਇਹਨਾਂ ਦੇ ਵਿੱਚੋਂ ਕੁਝ ਕੁ ਅੰਤਿਮ ਲਹਿਰਾਂ ਦੇ ਵਿੱਚ ਸਾਨੂੰ ਪ੍ਰਾਪਤ ਹੋ ਜਾਂਦੀਆਂ, ਜੋ ਕਿ 1947 ਤੋਂ ਬਾਅਦ ਇਹਨਾਂ ਦੇ ਬੇਟੇ ਨੇ ਪ੍ਰਕਾਸ਼ਿਤ ਕਰਵਾਇਆ ਸੀ, ਰਾਈਟ? ਪਰ ਜਿਹੜਾ ਵਗਦੇ ਪਾਣੀ ਹੈ, ਉਹ ਸਾਡੇ ਤੱਕ ਪਹੁੰਚ ਗਿਆ ਸੀ, ਸਮਝ ਗਏ? ਤਾਂ ਇਸ ਕਰਕੇ ਵਗਦੇ ਪਾਣੀ ਜਿਹੜਾ ਸੰਗ੍ਰਹਿ ਆ, ਇਹ ਇੱਕੋ ਇੱਕ ਸੰਗ੍ਰਹਿ ਜਿਹੜਾ ਸਾਡੇ ਤੱਕ ਪਹੁੰਚੇਗਾ। ਵਗਦੇ ਪਾਣੀ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਰਚਨਾ ਮਿਲਦੀ ਹੈ। ਕਿਹੜੀ ਹੈ? ਉਹਦਾ ਨਾਮ ਹੈਗਾ ਕੋਹਲੂ, ਠੀਕ ਹੈ, ਜਿਹੜੀ ਸਭ ਤੋਂ ਜ਼ਿਆਦਾ ਚਰਚਾ ਦੇ ਵਿੱਚ ਰਹੀ ਹੈ। ਓਕੇ, ਠੀਕ ਹੈ। ਹੁਣ ਇਹਦੇ ਵਿੱਚ ਤੁਹਾਨੂੰ ਪੰਜਾਬੀ ਸਮਾਜ ਦਾ, ਸਮਾਜਿਕਤਾ ਦਾ ਜ਼ਿਕਰ ਮਿਲੂਗਾ। ਓਕੇ, ਪਰ ਕੀਤਾ ਕੀ ਗਿਆ, ਇਹ ਵਾਲੀ ਜਿਹੜੀ ਰਚਨਾ ਹੈਗੀ ਹੈ ਨਾ, ਇਹ ਪਹਿਲਾਂ ਵਿਦਿਆਰਥੀਆਂ ਦੇ ਸਿਲੇਬਸ ਦੇ ਵਿੱਚ ਹੁੰਦੀ ਸੀ, ਪਰ ਲੋਕਾਂ ਨੂੰ ਕੀ ਕਿਹਾ ਗਿਆ ਕਿ ਨਹੀਂ ਜੀ, ਇਹ ਰਚਨਾ ਤਾਂ ਵਿਦਿਆਰਥੀਆਂ ਦਾ ਮਾਰਗਦਰਸ਼ਨ ਨਹੀਂ ਕਰ ਰਹੀ, ਉਹਨਾਂ ਦਾ ਸੱਤਿਆਨਾਸ਼ ਕਰ ਰਹੀ ਹੈ, ਰਾਈਟ? ਇਹਨਾਂ ਨੂੰ ਉਲਟੀ ਡਾਇਰੈਕਸ਼ਨ ਦੇ ਵਿੱਚ ਲੈ ਕੇ ਜਾ ਰਹੀ ਹੈ, ਇਸ ਕਰਕੇ ਅਸੀਂ ਇਹਨੂੰ ਪੜ੍ਹਾਉਣਾ ਨਹੀਂ ਚਾਹੁੰਦੇ। ਤਾਂ ਉਦੋਂ ਫਿਰ ਇਹਨੂੰ ਕੀ ਕੀਤਾ ਗਿਆ ਸੀਗਾ? ਬੈਨ ਕਰ ਦਿੱਤਾ ਗਿਆ ਸੀਗਾ, ਯਾਨੀ ਸਿਲੇਬਸ ਦੇ ਵਿੱਚੋਂ ਦੀ ਬਾਹਰ ਕੱਢ ਦਿੱਤਾ ਗਿਆ ਸੀ, ਠੀਕ ਹੈ ਜੀ? ਤਾਂ ਇਹ ਵਾਲੀ ਰਚਨਾ ਤੁਸੀਂ ਯਾਦ ਰੱਖੋਗੇ, ਕੋਹਲੂ ਕਿਹੜੇ ਸੰਗ੍ਰਹਿ ਦੇ ਵਿੱਚ ਮਿਲਦੀ ਹੈ, ਇਹ ਵੀ ਪ੍ਰਸ਼ਨ ਆ ਜਾਂਦਾ ਹੁੰਦਾ। ਤਾਂ ਇਹ ਤੁਹਾਨੂੰ ਮਿਲੇਗੀ ਵਗਦੇ ਪਾਣੀ ਵਿੱਚ, ਠੀਕ ਹੈ? ਚਲੋ ਅੱਗੇ ਕੁਐਸਚਨ ਦੇਖੋ। ਇਹਨਾਂ ਦੇ ਵਿੱਚੋਂ ਕਿਹੜੀ ਰਚਨਾ ਹੈ ਜਿਹੜੀ ਕਿ ਦੀਵਾਨ ਸਿੰਘ ਕਾਲੇਪਾਣੀ ਦੀ ਨਹੀਂ ਹੈ? ਹੁਣ ਇਹ ਤੇ ਤੁਸੀਂ ਨਹੀਂ ਨੂੰ ਜ਼ਿਆਦਾ ਧਿਆਨ ਦੇਣਾ, ਉਸ ਤੋਂ ਬਾਅਦ ਆਨਸਰ ਕਰਨਾ ਹੈ, ਠੀਕ ਹੈ? ਕੋਹਲੂ, ਅਕਾਲੀ ਨੂੰ, ਬਚਪਨ ਜਾਂ ਫਿਰ ਤਿਲਕ ਤਿਲਕ ਪਈ ਪੈਂਦੀ ਹਾਂ। ਹਾਂਜੀ, ਦੂਸਰੇ ਕੁਐਸਚਨ ਦੇ ਲਈ ਆਨਸਰ ਕਰੋ, ਕੀ ਆਏਗਾ?
Yes everyone. ਇੱਕ ਨਾ ਕੁਐਸਚਨ ਦਾ ਨੰਬਰ ਜ਼ਰੂਰ ਪਾਣਾ, ਅਦਰਵਾਈਜ਼ ਬੜੀ ਕਨਫਿਊਜ਼ਨ ਹੁੰਦੀ ਹੈ, ਸਮਝ ਨਹੀਂ ਆਉਂਦੀ ਫਿਰ ਤੁਹਾਡੇ ਕੋਲੋਂ ਕਿੱਦਾਂ ਲਵਾਂ ਮੈਂ ਕੁਐਸਚਨਸ। ਓਕੇ, ਮੈਨੂੰ ਲੱਗ ਰਿਹਾ ਸੀ ਕਿ ਕੋਈ ਕੋਈ ਡੀ ਦੇ ਨਾਲ ਜ਼ਰੂਰ ਕਨਫਿਊਜ਼ ਹੋਏਗਾ। ਰੁਕੋ, ਪਹਿਲਾਂ ਮੈਨੂੰ ਇੱਕ ਵਾਰੀ ਸਾਇਲੈਂਟ ਤੇ ਕਰਨਾ ਮੋਬਾਈਲ ਨੂੰ, ਸੌਰੀ, ਅੱਜ ਫਿਰ ਮੈਂ ਭੁੱਲ ਗਈ। ਓਕੇ, ਤਾਂ ਹੁਣ ਤੁਹਾਡਾ ਦੂਸਰੇ ਦੇ ਵਿੱਚ ਨਾ ਸੀ ਆਨਸਰ ਵੀ ਆ ਰਿਹਾ ਹੈ, ਡੀ ਆਨਸਰ ਵੀ ਆ ਰਿਹਾ। ਸਹੀ ਕਿਹਾ? ਚਲੋ ਦੇਖੋ ਫਿਰ ਆਨਸਰ ਸਹੀ ਹੈ ਕਿਹੜਾ। ਵੈਰੀ ਗੁੱਡ, ਜਿਨ੍ਹਾਂ ਨੇ ਵੀ ਸੀ ਆਨਸਰ ਕੀਤਾ ਨਾ, ਉਹਨਾਂ ਦਾ ਆਨਸਰ ਬਿਲਕੁਲ ਠੀਕ ਹੈਗਾ। ਯਾਨੀ ਕਿ ਤਿਲਕ ਤਿਲਕ ਪਈ ਪੈਂਦੀ ਹਾਂ ਜਿਹੜੀ ਰਚਨਾ ਹੈਗੀ ਹੈ, ਇਹ ਦੀਵਾਨ ਸਿੰਘ ਕਾਲੇਪਾਣੀ ਦੀ ਰਚਨਾ ਹੈ। ਓਕੇ, ਤਾਂ ਫਿਰ ਇਹਦੇ ਵਿੱਚ ਪੋਜ਼ਿਟਿਵ ਆਣਾ ਚਾਹੀਦਾ ਹੈ। ਕੋਹਲੂ ਤੇ ਅਕਾਲੀ ਨੂੰ ਇਹ ਤਾਂ ਮੈਨੂੰ ਪਤਾ ਹੀ ਸੀ ਕਿ ਇਹ ਦੋਨੋਂ ਤਾਂ ਤੁਹਾਨੂੰ ਪਤਾ ਹੀ ਹੋਣਗੀਆਂ, ਰਾਈਟ? ਕਿਉਂਕਿ ਕੋਹਲੂ ਦਾ ਤਾਂ ਆਪਾਂ ਹੁਣੇ ਗੱਲ ਕੀਤੀ ਹੈ, ਵਗਦੇ ਪਾਣੀ ਦੇ ਵਿੱਚ ਸੀਗੀ, ਰਾਈਟ? ਤੇ ਜਿਹੜੀ ਅਕਾਲੀ ਨੂੰ ਰਚਨਾ ਹੈਗੀ ਹੈ, ਜਿਹਦੇ ਵਿੱਚ ਲਿਖਦੇ ਨੇ, ਤੂੰ 84 ਤੋਂ ਵੱਖਰਾ ਏ ਉਚੇਰਾ, ਕਾਲ ਦੀ ਹੱਦ ਤੋਂ ਪਰੇ, ਤੂੰ ਜਿਉਂਦਾ ਹੈ ਬਸ ਤੇਰੇ ਲਈ ਨਹੀਂ, ਦੇਸ਼ ਤੇ ਸਮੇਂ ਦੀ ਹੱਦਬੰਦੀ, ਭੂਤ ਭਵਿੱਖ ਦੀ ਵਰਤੋਂ, ਰਾਈਟ? ਤਾਂ ਇਹ ਕਿਹਦੇ ਬਾਰੇ ਗੱਲ ਕੀਤੀ ਗਈ ਹੈ? ਅਕਾਲੀ ਨੂੰ ਦੇ ਵਿੱਚ ਇਹਨਾਂ ਨੇ ਇਹ ਵਾਲੀਆਂ ਲਾਈਨਾਂ ਲਿਖੀਆਂ ਸੀ, ਠੀਕ ਹੈ? ਤਾਂ ਉਹ ਤਾਂ ਇਹਨਾਂ ਦੀ ਰਚਨਾ ਹੈਗੀ ਹੈਗੀ ਹੈ, ਠੀਕ ਹੈ? ਤੇ ਕੋਹਲੂ ਵੀ ਇਹਨਾਂ ਦੀ ਰਚਨਾ ਹੈਗੀ ਹੈ। ਫਿਰ ਜਿਹੜੀ ਤਿਲਕ ਤਿਲਕ ਪਈ ਪੈਂਦੀ ਆ ਨਾ, ਇਹ ਰਚਨਾ ਵੀ ਦੀਵਾਨ ਸਿੰਘ ਕਾਲੇਪਾਣੀ ਦੀ ਹੈ। ਓਕੇ, ਮਤਲਬ ਕਿ ਅੱਜ ਚਲੋ ਤੁਹਾਨੂੰ ਇੱਕ ਕੁਐਸਚਨ, ਤੁਸੀਂ ਕਹਿੰਦੇ ਸੀ ਨਾ ਮੈਮ ਨਿਊ ਕੁਐਸਚਨ ਦਿਓ, ਨਿਊ ਕੁਐਸਚਨ ਦਿਓ, ਤਾਂ ਚਲੋ ਜੇ ਗਲਤ ਹੋਇਆ ਇਹਦਾ ਮਤਲਬ ਆਹ ਵਾਲਾ ਕੁਐਸਚਨ ਤਾਂ ਤੁਹਾਡੇ ਲਈ ਨਵਾਂ ਹੋ ਗਿਆ, ਰਾਈਟ? ਇਹ ਵੀ ਰਚਨਾ ਕਿਹਨਾਂ ਦੀ ਹੈ? ਦੀਵਾਨ ਸਿੰਘ ਕਾਲੇਪਾਣੀ ਦੀ ਹੈ। ਤੇ ਬਚਪਨ ਆ ਜਾਏਗਾ ਫਿਰ ਇਸ ਕੁਐਸਚਨ ਦਾ ਆਨਸਰ। ਆਲਰਾਈਟ, ਚਲੋ ਅੱਗੇ ਦੇਖੋ ਤੀਸਰਾ ਕੁਐਸਚਨ। ਹਾਂਜੀ, ਦੀਵਾਨ ਸਿੰਘ ਕਾਲੇਪਾਣੀ ਦੀ ਕਿਸ ਕਵਿਤਾ ਵਿੱਚ ਧਰਮ ਨਿਰਪੇਖ ਇਨਸਾਨ ਦੇ ਦਰਸ਼ਨ ਕਰਵਾਏ ਗਏ ਹਨ? ਕੋਹਲੂ, ਬੁੱਧ ਜੀ ਨੂੰ, ਅਕਾਲੀ ਨੂੰ, ਤਿਲਕ ਤਿਲਕ ਪਈ ਪੈਂਦੀ ਹਾਂ। ਹਾਂਜੀ, ਆਨਸਰ ਕਰੋ। Yes everyone. Yes, ਸਾਰਿਆਂ ਨੂੰ ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ। ਓਕੇ, ਤੀਸਰੇ ਦੇ ਲਈ ਤੁਹਾਡਾ ਆਨਸਰ ਸੀ ਆਣਾ ਸਟਾਰਟ ਹੋਇਆ ਹੈ। ਚਲੋ ਦੇਖਦੇ ਹਾਂ ਫਿਰ ਕੀ ਆਨਸਰ ਆਏਗਾ। ਵੈਰੀ ਗੁੱਡ, ਇਹ ਹੈਗਾ ਆ ਅਕਾਲੀ ਨੂੰ, ਹੈ ਨਾ? ਬਿਲਕੁਲ ਠੀਕ ਹੈ, ਸੀ ਉੱਤਰ ਆਏਗਾ। ਓਕੇ, ਦੇਖੋ ਇਹਨਾਂ ਦੀਆਂ ਰਚਨਾਵਾਂ ਦੇ ਵਿੱਚ ਕਿਹੜੇ-ਕਿਹੜੇ ਕੇਂਦਰੀ ਭਾਵ ਦਿਖਾਏ ਗਏ ਨੇ ਨਾ, ਇਹ ਸਾਡੇ ਲਈ ਇੰਪੋਰਟੈਂਟ ਹੁੰਦਾ ਆ। ਇਸ ਕਰਕੇ ਤੁਸੀਂ ਬਸ ਥੋੜਾ ਜਿਹਾ ਯਾਦ ਰੱਖ ਲਿਓ ਕਿ ਅਕਾਲੀ ਨੂੰ ਦੇ ਵਿੱਚ ਇਹਨਾਂ ਨੇ ਧਰਮ ਨਿਰਪੇਖ ਇਨਸਾਨ ਦੇ ਦਰਸ਼ਨ ਕਰਵਾਏ ਨੇ। ਓਕੇ ਜੀ, ਫਿਰ ਇੱਕ ਇਹਨਾਂ ਦੀ ਹੋਰ ਰਚਨਾ ਆਂਦੀ ਹੈ ਜਿਸ ਦੇ ਬਾਰੇ ਪੁੱਛਿਆ ਜਾਂਦਾ ਹੁੰਦਾ ਹੈ ਕਿ ਦੀਵਾਨ ਸਿੰਘ ਕਾਲੇਪਾਣੀ ਨੇ ਆਪਣੀ ਕਿਹੜੀ ਰਚਨਾ ਦੇ ਵਿੱਚ ਇਸਤਰੀ ਦੇ ਪ੍ਰਤੀ ਹਮਦਰਦੀ ਵਾਲੇ ਭਾਵ ਪ੍ਰਗਟ ਕੀਤੇ ਨੇ।
ਤਾਂ ਉਹਦੇ ਲਈ ਵੈਸੇ ਤਾਂ ਇੰਨਾ ਔਖਾ ਹੈ ਨਹੀਂਗਾ, ਪਰ ਜੇ ਤੁਹਾਡੇ ਕੋਲ ਪੁੱਛ ਲਿਆ ਜਾਏਗਾ ਕਿ ਇਹਨਾਂ ਦੇ ਵਿੱਚੋਂ ਕਿਹੜੀ ਰਚਨਾ ਦੀਵਾਨ ਸਿੰਘ ਕਾਲੇਪਾਣੀ ਦੀ ਨਹੀਂ ਹੈ, ਤਾਂ ਫਿਰ ਇਸਤਰੀ ਰਚਨਾ ਵੀ ਤੁਹਾਨੂੰ ਕਨਫਿਊਜ਼ ਕਰ ਸਕਦੀ ਹੈ, ਰਾਈਟ? ਤਾਂ ਇਹ ਯਾਦ ਰੱਖਣਾ ਹੈ ਕਿ ਇਸਤਰੀ ਰਚਨਾ ਦੇ ਵਿੱਚ ਇਹਨਾਂ ਨੇ ਇਸਤਰੀ ਪ੍ਰਤੀ ਹਮਦਰਦੀ ਦੇ ਭਾਵ ਪ੍ਰਗਟ ਕੀਤੇ ਨੇ, ਓਕੇ? ਤੇ ਵਗਦੇ ਪਾਣੀ ਦੇ ਵਿੱਚ ਇਹਨਾਂ ਦੀਆਂ ਕੁਝ ਹੋਰ ਇੰਪੋਰਟੈਂਟ ਰਚਨਾਵਾਂ ਵੀ ਆ ਜਾਂਦੀਆਂ। ਕਿਹੜੀਆਂ-ਕਿਹੜੀਆਂ? ਪਹਿਲੀ ਬਾਜ਼ੀਗਰ ਨੂੰ, ਦੂਸਰਾ ਨਵਾਂ ਮਜ਼ਹਬ ਤੇ ਤੀਸਰੀ ਪੁਕਾਰ ਮੇਰੇ ਰੱਬ ਦੀ। ਹੁਣ ਤੁਹਾਨੂੰ ਬਾਜ਼ੀਗਰ ਨੂੰ ਤਾਂ ਪਤਾ ਹੋਏਗਾ ਕਿ ਇਹ ਦੀਵਾਨ ਸਿੰਘ ਕਾਲੇਪਾਣੀ ਦੀ ਰਚਨਾ ਹੈ, ਤੇ ਤੁਸੀਂ ਦੂਸਰੀ ਤੇ ਤੀਸਰੀ ਰਚਨਾ ਨਵਾਂ ਮਜ਼ਹਬ ਤੇ ਪੁਕਾਰ ਮੇਰੇ ਰੱਬ ਦੀ, ਇਹ ਦੋਨੋਂ ਵੀ ਯਾਦ ਰੱਖੋਗੇ ਕਿ ਇਹ ਦੀਵਾਨ ਸਿੰਘ ਕਾਲੇਪਾਣੀ ਦੀਆਂ ਰਚਨਾਵਾਂ ਹੈਗੀਆਂ। ਓਕੇ ਜੀ, ਬਹੁਤ ਵਧੀਆ ਭੱਟੀ ਜੀ, ਬਿਲਕੁਲ ਠੀਕ ਉੱਤਰ ਦਿੱਤਾ। ਅੱਗੇ ਚੌਥਾ ਦੇਖੋ, ਦੀਵਾਨ ਸਿੰਘ ਕਾਲੇਪਾਣੀ ਨੂੰ ਦੂਜੇ ਦੌਰ ਦੇ ਕਿਹੜੇ ਕਵੀਆਂ ਦੇ ਵਿੱਚ ਗਿਣਿਆ ਜਾਂਦਾ ਹੈ? ਹਾਂਜੀ, ਆਨਸਰ ਕਰੋ ਕੁਐਸਚਨ ਨੰਬਰ 4 ਦੇ ਲਈ। ਪ੍ਰਗਤੀਵਾਦੀ, ਰਹੱਸਵਾਦੀ, ਅਧਿਆਤਮਵਾਦੀ ਜਾਂ ਫਿਰ ਰੋਮਾਂਟਿਕ? ਹਾਂਜੀ, ਇਹ ਵੈਸੇ ਕੁਐਸਚਨ ਗਲਤ ਹੋਣਾ ਨਹੀਂ ਚਾਹੀਦਾ। ਜੇ ਤੁਸੀਂ ਦੀਵਾਨ ਸਿੰਘ ਕਾਲੇਪਾਣੀ ਨੂੰ ਥੋੜਾ ਬਹੁਤ ਵੀ ਪੜਿਆ ਨਾ, ਤਾਂ ਤੁਹਾਡਾ ਇਹ ਕੁਐਸਚਨ 100% ਠੀਕ ਹੋਣਾ ਚਾਹੀਦਾ। ਇਹਦੇ ਵਿੱਚ ਕੋਈ ਗਲਤੀ ਦੀ ਗੁੰਜਾਇਸ਼ ਵੀ ਨਹੀਂ ਹੋਣੀ ਚਾਹੀਦੀ, ਆਪਸ਼ਨ ਦੇਖ ਕੇ ਤਾਂ ਖਾਸ ਕਰਕੇ, ਰਾਈਟ? ਹਾਂਜੀ, ਓਕੇ। ਇਹਦੇ ਵਿੱਚ ਫੇਰ ਵੀ ਤੁਹਾਡਾ ਮਿਕਸ ਆਨਸਰ ਆ ਰਹੇ ਨੇ, A we answer ਆ ਰਿਹਾ ਤੇ C ਵੀ ਆਨਸਰ ਆ ਰਿਹਾ। ਦੇਖੋ, ਅਧਿਆਤਮਵਾਦ ਦੀ ਗੱਲ ਤਾਂ ਕਦੀ ਇਹਨਾਂ ਨੇ ਕੀਤੀ ਹੀ ਨਹੀਂ, ਓਕੇ? ਤਾਂ ਇਹਨਾਂ ਦੇ ਜੇ ਤੁਸੀਂ ਜੀਵਨੀ ਨੂੰ ਵੀ ਦੇਖ ਲੋਗੇ ਨਾ, ਤੁਹਾਨੂੰ ਪਤਾ ਚੱਲ ਜਾਣਾ ਹੈ ਕਿ ਪ੍ਰਗਤੀਵਾਦੀ ਲਾਈਕ ਰਾਈਟਰਸ ਦੇ ਵਿੱਚੋਂ ਦੀ ਮੰਨੇ ਜਾਂਦੇ ਨੇ, ਠੀਕ ਹੈ? ਇੱਥੋਂ ਦੀ ਤੁਹਾਨੂੰ ਇੱਕ ਕੁਐਸਚਨ ਹੋਰ ਸਮਝ ਵਿੱਚ ਆ ਗਿਆ ਹੋਵੇਗਾ ਕਿ ਦੀਵਾਨ ਸਿੰਘ ਕਾਲੇਪਾਣੀ ਲਾਈਕ ਕਿੰਨਵੇਂ ਦੌਰ ਦੇ ਕਵੀ ਹੈਗੇ ਆ, ਠੀਕ ਹੈ? ਤਾਂ ਇਹ ਦੂਸਰੇ ਦੌਰ ਦੇ ਰਹਿਣਗੇ ਤੇ ਪ੍ਰਗਤੀਵਾਦੀ ਪ੍ਰਵਿਰਤੀ ਇਹਨਾਂ ਦੀ ਹੈਗੀ ਸੀ, ਓਕੇ? ਪ੍ਰਗਤੀਵਾਦੀ ਪ੍ਰਵਿਰਤੀ ਉਹੀ ਹੈ ਜਿਸ ਦੇ ਬਾਰੇ ਮੈਂ ਤੁਹਾਨੂੰ ਦੱਸਿਆ ਹੋਇਆ, ਜਿਹੜੀ 1930 ਤੋਂ ਬਾਅਦ ਪੂਰੇ ਸੰਸਾਰ ਦੇ ਵਿੱਚ ਆਲਮੋਸਟ ਆਲਮੋਸਟ ਆਣਾ ਸ਼ੁਰੂ ਕਰਦੀ ਹੈ, ਪਰ ਸਾਹਿਤ ਵਿੱਚ ਹਾਲੇ ਨਹੀਂ ਆਂਦੀ। ਕਦੋਂ ਆਂਦੀ ਹੈ ਸਾਹਿਤ ਵਿੱਚ? ਜਦੋਂ 1935 ਵਿੱਚ ਸਾਹਿਤਕਾਰ ਇਕੱਠੇ ਹੁੰਦੇ ਆ ਪੈਰਿਸ ਵਿੱਚ ਜਾ ਕੇ, ਉਸ ਟਾਈਮ ਦੇ ਉੱਪਰ, ਹੈਨਾ? ਤੇ ਫਿਰ ਉਸ ਤੋਂ ਬਾਅਦ ਐਦਾਂ ਦੀ ਹੀ ਇੱਕ ਕਾਨਫਰੰਸ ਜਿਹੜੀ ਹੈ, ਉਹ ਪ੍ਰੇਮਚੰਦ ਦੀ ਪ੍ਰਧਾਨਗੀ ਵਿੱਚ, ਮੁਨਸ਼ੀ ਪ੍ਰੇਮਚੰਦ ਤੁਸੀਂ ਸਭ ਨੇ ਸੁਣਿਆ ਹੋਵੇਗਾ, ਉਹਨਾਂ ਦੇ ਵਿੱਚ 1936 ਦੇ ਵਿੱਚ ਹੁੰਦੀ ਹੈ ਇੰਡੀਆ ਦੇ ਵਿੱਚ, ਰਾਈਟ? ਪਹਿਲਾਂ ਅਸੀਂ ਪੈਰਿਸ ਦੀ ਗੱਲ ਕਰ ਰਹੇ ਸੀਗੇ, ਓਕੇ? ਤਾਂ ਉਦੋਂ ਫਿਰ ਸੰਤ ਸਿੰਘ ਸੇਖੋਂ, ਮੋਹਨ ਸਿੰਘ ਵਗੈਰਾ ਵੀ ਉੱਥੇ ਜਾਂਦੇ ਆ ਤੇ ਉਹ ਵੀ ਫਿਰ ਪ੍ਰਗਤੀਵਾਦੀ ਲਹਿਰ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ, ਓਕੇ? ਤਾਂ ਉਦੋਂ ਫਿਰ ਕਿਹੜਾ ਸੰਘ ਬਣਾਇਆ ਗਿਆ ਸੀ? ਇਹ ਵੀ ਬਹੁਤ ਇੰਪੋਰਟੈਂਟ ਰਹੇਗਾ, ਤੈਨੂੰ ਤੁਸੀਂ ਯਾਦ ਰੱਖ ਲੈਣਾ। ਉਸ ਟਾਈਮ ਦੇ ਉੱਪਰ ਬਣਾਇਆ ਗਿਆ ਸੀਗਾ ਪ੍ਰਗਤੀਸ਼ੀਲ ਲੇਖਕ ਸੰਘ, ਓਕੇ ਜੀ? ਤਾਂ ਇਹ ਤੁਹਾਡੇ ਲਈ ਇੰਪੋਰਟੈਂਟ ਹੈ, ਇਹਨੂੰ ਯਾਦ ਰੱਖ ਲੈਣਾ, ਓਕੇ? ਤੇ ਫਿਰ ਬਾਅਦ ਦੇ ਵਿੱਚ ਜਿੱਦਾਂ ਕਿ ਵੱਡਾ ਵੇਲਾ ਲਿਖੀ ਮੰਨ ਲਓ, ਪੱਥਰ ਗੀਟੇ ਲਿਖੀ, ਹੈ ਨਾ, ਅੰਨਦਾਤਾ ਲਿਖੀ, ਇਹ ਸਾਰੀਆਂ ਐਦਾਂ ਦੀਆਂ ਹੀ ਰਚਨਾਵਾਂ ਆ ਗਈਆਂ ਸੀ ਜਿਹੜੀਆਂ ਪ੍ਰਗਤੀਵਾਦੀ ਹੁੰਦੀਆਂ ਸੀ, ਠੀਕ? ਓਕੇ, ਪੰਜਵਾਂ ਕੁਐਸਚਨ, ਦੀਵਾਨ ਸਿੰਘ ਕਾਲੇਪਾਣੀ ਦੀ ਪੰਜਾਬੀ ਕਵਿਤਾਵਾਂ ਦੀ ਪਹਿਲੀ ਪੁਸਤਕ ਕਿਹੜੀ? ਵਗਦੇ ਪਾਣੀ। ਇਹ ਕਦੋਂ ਪ੍ਰਕਾਸ਼ਿਤ ਹੁੰਦੀ ਹੈ? 1962, 1938, 1936, 1983।
ਬਿਲਕੁਲ ਚਮਕੌਰ ਜੀ ਠੀਕ ਕਿਹਾ। ਮੋਹਨ ਅੰਮ੍ਰਿਤਾ, ਵੈਰੀ ਵੈਰੀ ਗੁੱਡ, ਸ਼ਾਬਾਸ਼। ਰਾਣੀ ਜੀ ਦੂਸਰੇ ਦੌਰ ਦੇ, ਬਿਲਕੁਲ ਸਹੀ, ਸ਼ਾਬਾਸ਼। ਓਕੇ, ਤਾਂ ਪੰਜਵੇਂ ਦੇ ਲਈ ਆਨਸਰ ਕਰੋ, ਕੀ ਆਊਗਾ? ਓਕੇ, ਪੰਜਵੇਂ ਦਾ ਬੀ ਆਨਸਰ ਆ ਰਿਹਾ। ਚਲੋ ਦੇਖਦੇ ਹਾਂ। ਬਹੁਤ ਵਧੀਆ, ਬਿਲਕੁਲ ਠੀਕ ਉੱਤਰ ਹੈ। ਇਸ ਦਾ ਆਨਸਰ ਆ ਜਾਣਾ ਹੈ 1938 ਦੇ ਵਿੱਚ, ਠੀਕ ਹੈ। ਪਹਿਲਾਂ ਦੇਖੋ ਯਾਰ, ਮੈਂ ਤੁਹਾਨੂੰ ਕਿਹਾ ਹੋਇਆ ਹੈ ਕਿ ਵੈਸੇ ਤਾਂ ਤੁਹਾਨੂੰ ਜ਼ਿਆਦਾਤਰ ਕਵਿਤਾ ਜਿਹੜੀਆਂ ਰਚਨਾਵਾਂ ਹੁੰਦੀਆਂ, ਜਿਹੜੇ ਬੱਚਿਆਂ ਨੂੰ ਤਾਂ ਡੇਟਸ ਮੰਨ ਲਓ ਯਾਦ ਹੋ ਜਾਂਦੀਆਂ, ਓਕੇ, ਉਹ ਤਾਂ ਕੋਸ਼ਿਸ਼ ਕਰਿਆ ਕਰੋ ਕਿ ਇੰਪੋਰਟੈਂਟ ਇੰਪੋਰਟੈਂਟ ਰਚਨਾਵਾਂ ਦੀਆਂ ਡੇਟਾਂ ਪੱਕਾ ਯਾਦ ਕਰ ਲੈਣੀਆਂ। ਹੁਣ ਦੀਵਾਨ ਸਿੰਘ ਕਾਲੇਪਾਣੀ ਦੀਆਂ ਲੈ ਦੇ ਕੇ ਰਚਨਾਵਾਂ ਹੀ ਕਿੰਨੀਆਂ ਨੇ? ਤਿੰਨ ਹੈਗੀਆਂ। ਤਾਂ ਤੁਹਾਨੂੰ ਇਹਨਾਂ ਦੇ ਤਿੰਨੋਂ ਹੀ ਕਾਵ ਸੰਗ੍ਰਹਿਾਂ ਦੀਆਂ ਡੇਟਸ ਯਾਦ ਕਰਨੀਆਂ ਪੈਣਗੀਆਂ, ਕਰਨੀਆਂ ਚਾਹੀਦੀਆਂ ਵੀ ਹੈ, ਕਿਉਂਕਿ ਇਹਨਾਂ ਦੇ ਵਿੱਚੋਂ ਦੀ ਡੇਟਸ ਵਾਲੇ ਕੁਐਸਚਨਸ ਬਣ ਜਾਂਦੇ ਆ। ਓਕੇ, ਜਿਵੇਂ ਆਪਾਂ ਵਗਦੇ ਪਾਣੀ ਦੀ ਗੱਲ ਕੀਤੀ, ਕਿਉਂਕਿ ਇਹਨਾਂ ਦੇ ਜਿਉਂਦੇ ਜੀ ਪ੍ਰਕਾਸ਼ਿਤ ਹੁੰਦੀ ਹੈ, ਤਾਂ ਇਹ 1938 ਦੇ ਵਿੱਚ ਆ ਜਾਂਦੀ ਹੈ। ਓਕੇ, ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਅੰਮ੍ਰਿਤ ਲਹਿਰਾਂ ਦੀ, ਤਾਂ ਇਹ ਆਈ ਸੀ 1962 ਦੇ ਵਿੱਚ, ਮਤਲਬ ਕਿ ਪਹਿਲੇ ਵਾਲਾ ਆਪਸ਼ਨ ਜਿਹੜਾ ਉਹ ਅੰਮ੍ਰਿਤ ਲਹਿਰਾਂ ਦਾ ਹੈ, ਅੰਤਿਮ ਲਹਿਰਾਂ ਦਾ ਹੈਗਾ, ਸੌਰੀ। ਫਿਰ ਮੱਲਿਆਂ ਦੇ ਬੇਰ ਜਿਹੜਾ ਇਹ ਆਈ ਸੀ 1986 ਦੇ ਵਿੱਚ, ਰਾਈਟ। ਤਾਂ ਇਹ ਤਿੰਨੋਂ ਕਾਵ ਸੰਗ੍ਰਹਿ ਤੁਸੀਂ ਐਦਾਂ ਲਾਈਨ ਵਾਈਜ਼ ਯਾਦ ਰੱਖ ਲੈਣੇ ਆ। ਓਕੇ, ਠੀਕ ਹੈ। ਅੱਛਾ, ਇੱਕ ਤੁਸੀਂ ਨਾ ਦੋ ਰਚਨਾਵਾਂ ਹੋਰ ਯਾਦ ਰੱਖ ਸਕਦੇ ਹੋ ਕਿ ਨਾ ਇਹਨਾਂ ਦੀਆਂ ਰਚਨਾਵਾਂ ਦੇ ਵਿੱਚ ਆਜ਼ਾਦੀ ਦੇ ਬਾਰੇ ਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਲਿਖਿਆ ਸੀਗਾ, ਕਿਉਂਕਿ ਤੁਹਾਨੂੰ ਪਤਾ ਹੈ ਆਪ ਵੀ ਇਹਨਾਂ ਨੂੰ ਬਾਅਦ ਵਿੱਚ ਸ਼ਹੀਦ ਦਾ ਦਰਜਾ ਕਿਉਂ ਦਿੱਤਾ ਗਿਆ ਸੀ, ਕਿਉਂਕਿ ਇਹਨਾਂ ਨੇ ਆਜ਼ਾਦੀ ਦੇ ਟਾਈਮ ਦੇ ਉੱਪਰ ਕੰਮ ਕੀਤੇ ਨੇ, ਠੀਕ ਹੈ, ਦੇਸ਼ ਦੀ ਆਜ਼ਾਦੀ ਦੇ ਲਈ। ਤਾਂ ਉਸ ਟਾਈਮ ਦੇ ਉੱਪਰ ਜਦੋਂ ਇਹ ਲਿਖਦੇ ਹੁੰਦੇ ਸੀ ਨਾ, ਤਾਂ ਇਹਨਾਂ ਦੀਆਂ ਦੋ ਰਚਨਾਵਾਂ ਆਉਂਦੀਆਂ, ਇੱਕ ਕਲੰਦਰ ਦਾ ਬਾਂਦਰ ਤੇ ਦੂਸਰੀ ਆਉਂਦੀ ਹੈ ਪਟੇ ਵਾਲਾ ਕੁੱਤਾ। ਇਹ ਦੋਨੋਂ ਰਚਨਾਵਾਂ ਦੇ ਵਿੱਚ ਇਹਨਾਂ ਨੇ ਆਜ਼ਾਦੀ ਦੇ ਜਜ਼ਬੇ ਨੂੰ ਪੇਸ਼ ਕੀਤਾ ਸੀ, ਠੀਕ ਹੈ। ਚਲੋ ਛੇਵਾਂ ਦੇਖੋ, ਭਾਰਤ ਸਰਕਾਰ ਨੇ ਦੀਵਾਨ ਸਿੰਘ ਕਾਲੇਪਾਣੀ ਨੂੰ ਸੁਤੰਤਰਤਾ ਸੰਗਰਾਮੀ ਕਦੋਂ ਐਲਾਨ ਕੀਤਾ? 1943, 47, 87 ਜਾਂ ਫਿਰ 93? ਇਸ ਪ੍ਰਸ਼ਨ ਦਾ ਉੱਤਰ ਅਗਰ ਤੁਸੀਂ ਥੋੜਾ ਜਿਹਾ ਆਈਡੀਆ ਲਗਾ ਕੇ ਦਿਓਗੇ, ਜੇ ਤੁਹਾਨੂੰ ਇਹ ਪਤਾ ਚੱਲ ਜਾਏਗਾ ਕਿ ਇਹਨਾਂ ਦੀ ਡੈਥ ਕਦੋਂ ਹੋਈ, ਠੀਕ ਹੈ, ਜੇ ਤੁਹਾਨੂੰ ਇੰਨਾ ਪਤਾ ਹੈ, ਕਿਉਂਕਿ ਤੁਹਾਨੂੰ ਪਤਾ ਹੈ ਜੀ ਇਹਨਾਂ ਨੂੰ ਅਗਰ ਸ਼ਹੀਦ ਦਾ ਦਰਜਾ ਦਿੱਤਾ ਗਿਆ ਤਾਂ ਇਹਨਾਂ ਦਾ ਜਨਮ ਤੇ ਇਹਨਾਂ ਦੀ ਡੈਥ ਵਾਲੀ ਡੇਟ ਤੁਹਾਡੇ ਲਈ ਦੋਨੋਂ ਹੀ ਇੰਪੋਰਟੈਂਟ ਹੈਗੀਆਂ, ਤੁਸੀਂ ਦੋਨਾਂ ਦੇ ਵਿੱਚੋਂ ਕੁਝ ਵੀ ਨਹੀਂ ਛੱਡ ਸਕਦੇ। ਤਾਂ ਫਿਰ ਤੁਸੀਂ ਉੱਥੇ ਆਈਡੀਆ ਲਗਾ ਕੇ ਦੱਸ ਸਕਦੇ ਹੋ ਛੇਵੇਂ ਦੇ ਲਈ ਕੀ ਆਨਸਰ ਆਏਗਾ। ਓਕੇ, ਏ ਔਰ ਸੀ ਦੋ ਆਨਸਰ ਆ ਰਹੇ ਨੇ, ਬਹੁਤ ਵਧੀਆ, ਸ਼ਾਬਾਸ਼। ਜਿਹੜੇ ਵਿਦਿਆਰਥੀਆਂ ਨੇ ਸੀ ਆਨਸਰ ਕੀਤਾ ਯਾਨੀ ਕਿ 1987, ਬਿਲਕੁਲ ਠੀਕ ਉੱਤਰ ਹੈਗਾ ਉਹਨਾਂ ਦਾ। ਦੇਖੋ ਹਾਂ, ਲਗਭਗ ਲਗਭਗ ਆਪਾਂ 40 ਤੋਂ 45 ਸਾਲ ਦੇ ਵਿਚਕਾਰ ਮੰਨ ਲਈਏ। ਜੇ ਐਗਜ਼ੈਕਟ ਦੇਖਣਾ ਹੈ ਤਾਂ ਤੁਸੀਂ 4, ਹਾਂਜੀ, 4 ਤੇ 3 7, ਬਿਲਕੁਲ 43 ਸਾਲ ਮੰਨ ਕੇ ਚੱਲ ਸਕਦੇ ਹੋ, ਕਿਉਂਕਿ ਇਹਨਾਂ ਨੂੰ ਜਦੋਂ ਸ਼ਹੀਦ ਕੀਤਾ ਗਿਆ ਸੀ ਉਹ ਦਿਨ ਸੀਗਾ 14 ਜਨਵਰੀ 1944 ਦਾ। ਓਕੇ, ਕਿੰਨਾ ਨੇ ਸ਼ਹੀਦ ਕੀਤਾ ਸੀ? ਜਾਪਾਨੀਆਂ ਨੇ ਸ਼ਹੀਦ ਕੀਤਾ ਸੀ, ਰਾਈਟ। ਪੁੱਛਿਆ ਜਾਏ ਕਿਹੜੀ ਜਗ੍ਹਾ ਤੇ ਇਹਨਾਂ ਨੂੰ ਸ਼ਹੀਦ ਕੀਤਾ ਗਿਆ, ਤੁਸੀਂ ਕਹੋਗੇ ਅੰਡੇਮਾਨ ਦੇ ਵਿੱਚ ਕੀਤਾ ਗਿਆ, ਠੀਕ ਹੈ ਜੀ। ਓਕੇ, ਕਿਉਂਕਿ ਉਹਨਾਂ ਨੇ ਦੇਸ਼ ਨਾਲ ਗੱਦਾਰੀ ਕਰਨ ਤੋਂ ਨਾ ਕਰਤੀ ਸੀ। ਵੈਸੇ ਤਾਂ ਐਦਾਂ ਦਾ ਮੈਂ ਕੁਐਸਚਨ ਅੱਗੇ ਪਾਇਆ ਹੋਇਆ ਵੀ ਇਹਨਾਂ ਨੂੰ ਕਿਹੜੀ ਚੀਜ਼ ਤੋਂ, ਕਿਹੜੀ ਗੱਲ ਤੋਂ ਮਨਾ ਕੀਤਾ ਗਿਆ ਸੀਗਾ, ਕਿਸ ਟਾਈਮ ਤੇ, ਜਦੋਂ ਇਹਨਾਂ ਨੂੰ ਸ਼ਹੀਦ ਕੀਤਾ ਗਿਆ ਉਸ ਤੋਂ ਪਹਿਲਾਂ, ਓਕੇ, ਜਾਂ ਫਿਰ ਕਿਹੜੀ ਚੀਜ਼ ਦੇ ਲਈ ਜ਼ੋਰ ਪਾਇਆ ਗਿਆ ਸੀ, ਹਨਾ। ਓਕੇ, ਉਹ ਤੁਹਾਨੂੰ ਆਪਸ਼ਨਸ ਨੂੰ ਦੇਖ ਕੇ ਹੀ ਆਨਸਰ ਕਰਨਾ ਪਏਗਾ, ਕਿਉਂਕਿ ਇਸ ਦੇ ਬਾਰੇ ਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਫੇਮਸ ਹੈਗੀਆਂ, ਓਕੇ, ਕਿ ਜਾਪਾਨੀਆਂ ਨੇ ਉਹਨਾਂ ਨੂੰ ਇਹ ਕਿਹਾ, ਜਾਪਾਨੀਆਂ ਨੇ ਉਹਨਾਂ ਨੂੰ ਉਹ ਕਿਹਾ, ਤਾਂ ਤੁਹਾਨੂੰ ਚਾਰੋਂ ਆਪਸ਼ਨਸ ਦੇਖ ਕੇ ਆਨਸਰ ਲਗਾਉਣਾ ਪਊਗਾ। ਓਕੇ, ਹਾਂਜੀ, ਆ ਗਿਆ ਕੁਐਸਚਨ ਨੰਬਰ 7। ਜਾਪਾਨੀਆਂ ਨੇ ਦੀਵਾਨ ਸਿੰਘ ਕਾਲੇਪਾਣੀ ਨੂੰ ਕਿਹੜੀ ਚੀਜ਼ ਦਾ ਆਦੇਸ਼ ਦਿੱਤਾ ਜਿਹਨੂੰ ਮੰਨਣ ਤੋਂ ਉਹਨਾਂ ਨੇ ਬਿਲਕੁਲ ਮਨਾ ਕਰਤਾ ਸੀ? ਹਾਂ, ਇਹਨਾਂ ਨੂੰ ਕਾਲੇ ਪਾਣੀ ਦੀ ਸਜ਼ਾ ਹੋਈ ਸੀ। ਵੈਰੀ ਗੁੱਡ, ਬਿਲਕੁਲ। ਗੁਰਦੁਆਰਾ ਸਾਹਿਬ ਬੰਦ ਕਰਨ ਲਈ, ਤੁਹਾਨੂੰ ਪਤਾ ਹੋਏਗਾ ਇਹਨਾਂ ਦੇ ਨਾਮ ਦੇ ਉੱਪਰ ਇੱਕ ਗੁਰਦੁਆਰਾ ਖੁੱਲਿਆ ਸੀ। ਰਾਵਲਪਿੰਡੀ ਵਾਪਸ ਜਾਣ ਲਈ, ਪੇਨਾਂਗ ਰੇਡੀਓ ਤੇ ਬ੍ਰਿਟਿਸ਼ ਦੇ ਵਿਰੁੱਧ ਭਾਸ਼ਣ ਦੇਣ ਲਈ, ਵਗਦੇ ਪਾਣੀ ਕਵਿਤਾ ਪ੍ਰਕਾਸ਼ਿਤ ਕਰਨ ਲਈ। ਚਲੋ ਦੱਸੋ। ਹਾਂਜੀ, ਦੇਖੋ, ਪ੍ਰਕਾਸ਼ਿਤ ਕਰਨ ਵਾਲਾ ਚੀਜ਼ ਤਾਂ ਹੋ ਨਹੀਂ ਸਕਦੀ, ਕਿਉਂਕਿ ਉਹ ਤਾਂ ਉਹਨਾਂ ਨੇ ਪਹਿਲਾਂ ਹੀ ਜ਼ਬਤ ਕਰ ਲਈ, ਅੱਗੇ ਲੈ ਕੇ ਹੀ ਨਹੀਂ ਗਏ, ਗੱਲ ਖਤਮ ਹੋ ਗਈ। ਹਾਂ, ਦੀਪ ਸ਼ਰਮਾ ਜੀ ਬਿਲਕੁਲ ਠੀਕ ਉੱਤਰ ਦਿੱਤਾ। ਯੈਸ, ਇਹਦਾ ਉੱਤਰ ਕੀ ਆ ਜਾਏਗਾ? ਸੀ ਆ ਜਾਏਗਾ। ਓਕੇ, ਦੇਖੋ, ਜਦੋਂ ਆਪਾਂ ਕਿਹਾ ਕਿ ਬ੍ਰਿਟਿਸ਼ ਦੇ ਵਿਰੁੱਧ ਉਹਨਾਂ ਨੇ ਬੋਲਣ ਲਈ ਕਿਹਾ ਤਾਂ ਦੀਵਾਨ ਸਿੰਘ ਕਾਲੇਪਾਣੀ ਨਹੀਂ ਬੋਲੇ, ਤਾਂ ਕੀ ਇਹਦਾ ਮਤਲਬ ਇਹ ਹੈ ਕਿ ਇਹ ਇਸ ਚੀਜ਼ ਦੇ ਲਈ ਅਗਰੀ ਕਰਦੇ ਸੀ ਕਿ ਚਲੋ ਕੋਈ ਨਾ, ਬ੍ਰਿਟਿਸ਼ ਨੇ ਸਾਨੂੰ ਆਜ਼ਾਦ ਨਹੀਂ ਕੀਤਾ ਹੋਇਆ ਤਾਂ ਕੀ ਹੋ ਗਿਆ, ਹਨਾ, ਸਾਡੇ ਉੱਪਰ ਕਬਜ਼ਾ ਕੀਤਾ ਹੋਇਆ ਤਾਂ ਕੀ ਹੋ ਗਿਆ? ਐਦਾਂ ਨਹੀਂ ਹੈ। ਇਹਨਾਂ ਨੇ ਹਮੇਸ਼ਾ ਆਜ਼ਾਦੀ ਦੇ ਲਈ ਬੋਲਿਆ, ਠੀਕ ਹੈ। ਪਰ ਜਦੋਂ ਜਾਪਾਨੀਆਂ ਨੇ ਇਹਨੂੰ ਜ਼ਬਰਦਸਤੀ ਕਿਹਾ ਨਾ ਕਿ ਤੁਸੀਂ ਉਹਨਾਂ ਦੇ ਅਗੇਂਸਟ ਭਾਸ਼ਣ ਦੇਣਾ ਹੈ, ਤਾਂ ਦੀਵਾਨ ਸਿੰਘ ਕਾਲੇਪਾਣੀ ਨੇ ਕਿਹਾ ਸੀਗਾ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਸੱਚ ਬੋਲਾਂਗਾ, ਪਰ ਜਿਵੇਂ ਦੇ ਵਰਡਸ ਤੁਸੀਂ ਮੈਨੂੰ ਦਿਓਗੇ, ਮੈਂ ਸੇਮ ਹੀ ਵਰਡਸ ਬੋਲਾਂ ਰੇਡੀਓ ਦੇ ਉੱਪਰ, ਲੋਕ ਮੇਰੇ ਤੇ ਵਿਸ਼ਵਾਸ ਕਰਦੇ ਨੇ, ਠੀਕ ਹੈ, ਤਾਂ ਉਹ ਉਹਨਾਂ ਦੇ ਨਾਲ ਗੱਦਾਰੀ ਹੋਏਗੀ, ਠੀਕ ਹੈ, ਤੇ ਵੈਸੇ ਵੀ ਮੈਂ ਤੁਹਾਡੀ ਤੈਸ਼ ਵਿੱਚ ਆ ਕੇ, ਓਕੇ, ਨਹੀਂ ਬੋਲਾਂਗਾ ਤੇ ਨਾ ਹੀ ਤੁਸੀਂ ਜ਼ਬਰਨ ਮੇਰੇ ਕੋਲ ਬੁਲਵਾ ਸਕਦੇ ਹੋ। ਤਾਂ ਇਸ ਕਰਕੇ ਇਹਨਾਂ ਨੂੰ ਫਿਰ ਬਹੁਤ ਜ਼ਿਆਦਾ ਤਸੀਹੇ ਦਿੱਤੇ ਗਏ ਸੀ, ਠੀਕ ਹੈ। ਤਾਂ ਕਰਕੇ ਫਿਰ ਇਹਨਾਂ ਨੂੰ ਉੱਥੇ, ਮਤਲਬ ਸਮਝ ਲਓ ਕਿ ਬਹੁਤ ਬੁਰੀ ਤਰ੍ਹਾਂ ਤਸੀਹੇ ਦੇ ਕੇ ਤੇ ਇਹਨਾਂ ਨੂੰ ਲਾਈਕ ਸ਼ਹੀਦ ਕੀਤਾ ਗਿਆ ਸੀ। ਓਕੇ, ਤੇ ਈਵਨ ਬਾਅਦ ਦੇ ਵਿੱਚ ਇਹਨਾਂ ਦੀ ਜਿਹੜੀ ਲਾਈਕ ਬਾਡੀ ਸੀ ਨਾ, ਉਹ ਵੀ ਇਹਨਾਂ ਦੀ ਫੈਮਿਲੀ ਨੂੰ ਨਹੀਂ ਮਿਲ ਪਾਈ ਸੀ। ਓਕੇ, ਅੱਠਵਾਂ, ਅੰਡੇਮਾਨ ਵਿੱਚ ਗੁਰਦੁਆਰਾ ਸਾਹਿਬ ਦੀ ਸਥਾਪਨਾ ਕਦੋਂ ਕੀਤੀ ਗਈ? 1930, 1932, 1934 ਜਾਂ ਫਿਰ 1937? ਹਾਂਜੀ, ਇਹ ਗੁਰਦੁਆਰਾ ਸਾਹਿਬ ਉਹੀ ਹੈ ਜਿਸ ਦੇ ਬਾਰੇ ਮੈਂ ਤੁਹਾਨੂੰ ਹੁਣੇ ਦੱਸਿਆ ਸੀ ਕਿ ਕਾਲੇ ਪਾਣੀ ਦੇ ਨਾਮ ਦੇ ਉੱਪਰ ਇਹ ਗੁਰਦੁਆਰਾ ਆਂਦਾ ਹੈ, ਰਾਈਟ? ਉਸ ਦੇ ਬਾਰੇ ਦੇ ਵਿੱਚ ਪੁੱਛ ਰਿਹਾ ਕੁਐਸਚਨ, ਤਾਂ ਆਨਸਰ ਕਰੋ ਕੀ ਆਏਗਾ 8ਵੇਂ ਦੇ ਲਈ। ਯੈਸ, ਹਾਂਜੀ, ਓਕੇ, ਤਾਂ 8ਵੇਂ ਦੇ ਲਈ ਤੁਹਾਡਾ ਜਿਹੜਾ ਆਨਸਰ ਹੈ ਆਉਣਾ ਸਟਾਰਟ ਹੋ ਗਿਆ ਆ। ਆਪਾਂ ਦੇਖ ਲੈਂਦੇ ਆ ਫਿਰ ਕੀ ਉੱਤਰ ਆਊਗਾ। ਤਾਂ ਇਸ ਦਾ ਆਨਸਰ ਜਿਹੜਾ ਆ ਉਹ ਆ ਜਾਣਾ ਆ 1937, ਹੈ ਨਾ? ਬਿਲਕੁਲ ਠੀਕ ਹੈ, 1937 ਦੇ ਵਿੱਚ ਗੁਰਦੁਆਰਾ ਸਾਹਿਬ ਦੀ ਸਥਾਪਨਾ ਕੀਤੀ ਗਈ ਸੀ। ਓਕੇ, ਦੇਖੋ, ਪਹਿਲਾਂ ਇਹ ਗੁਰਦੁਆਰੇ ਦਾ ਨਾਮ ਕੁਝ ਹੋਰ ਰਹੂਗਾ, ਬਾਅਦ ਦੇ ਵਿੱਚ ਇਹਦਾ ਨਾਮ ਜਿਹੜਾ ਬਦਲ ਵੀ ਦਿੱਤਾ ਗਿਆ ਸੀਗਾ, ਠੀਕ ਹੈ। ਪਹਿਲਾਂ ਇਹਨੂੰ ਬੋਲਿਆ ਜਾਂਦਾ ਸੀ ਹਾਊਸ ਆਫ ਗਾਡ।
ਠੀਕ ਹੈ ਜੀ। ਤੇ ਬਾਅਦ ਦੇ ਵਿੱਚ ਇਹਦਾ ਜਿਹੜਾ ਨਾਮ ਹੈ, ਉਹ ਦੀਵਾਨ ਸਿੰਘ ਕਾਲੇਪਾਣੀ ਗੁਰਦੁਆਰਾ ਰੱਖ ਦਿੱਤਾ ਗਿਆ ਸੀ। ਓਕੇ ਜੀ। ਤੇ ਇਹਦੀ ਜਿਹੜੀ ਸਭ ਤੋਂ ਹੇਠਲੀ ਮੰਜ਼ਿਲ ਸੀ, ਉੱਥੇ ਸਪੈਸ਼ਲ ਇਹਨਾਂ ਨੇ ਇੱਕ ਲਾਇਬ੍ਰੇਰੀ ਸਥਾਪਿਤ ਕਰਵਾਈ ਤੇ ਉੱਥੇ ਕੀ ਬੋਲਿਆ ਗਿਆ ਸੀਗਾ? ਅਲੱਗ-ਅਲੱਗ ਭਾਸ਼ਾਵਾਂ, ਹਿੰਦੀ, ਤਮਿਲ, ਬੰਗਾਲੀ, ਪੰਜਾਬੀ, ਉਰਦੂ, ਇਹ ਸਾਰਿਆਂ ਦੀ ਪੜ੍ਹਾਈ ਦਾ ਪ੍ਰੋਪਰ ਪ੍ਰਬੰਧ ਕੀਤਾ ਗਿਆ ਸੀ, ਕਿਉਂਕਿ ਦੀਵਾਨ ਸਿੰਘ ਕਾਲੇਪਾਣੀ ਨੂੰ ਲੱਗਦਾ ਸੀਗਾ ਕਿ ਜਿਹੜਾ ਪਰਸਨ ਅਨਪੜ੍ਹ ਹੋਏਗਾ ਨਾ, ਉਹਦੇ ਤੱਕ ਤੁਸੀਂ ਆਪਦੇ ਸਾਹਿਤ ਦੇ ਦੁਆਰਾ, ਆਪਣੀਆਂ ਲਿਖਤਾਂ ਦੇ ਦੁਆਰਾ ਕਦੇ ਵੀ ਆਪਦੀ ਗੱਲ ਨਹੀਂ ਪਹੁੰਚਾ ਸਕਦੇ। ਠੀਕ ਹੈ? ਇਸ ਕਰਕੇ ਸਾਰਿਆਂ ਦਾ ਪੜ੍ਹਿਆ ਲਿਖਿਆ ਹੋਣਾ is important, right? ਤਾਂ ਇਸ ਕਰਕੇ ਇਹਨਾਂ ਨੇ ਪੜ੍ਹਾਈ ਦੇ ਲਈ ਵੀ ਗੁਰਦੁਆਰੇ ਦੇ ਬਾਰੇ ਦੇ ਵਿੱਚ ਸਪੈਸ਼ਲ ਗੱਲ ਕੀਤੀ ਸੀ। ਠੀਕ ਹੈ? ਹਾਂਜੀ ਮਨੀਸ਼ਾ ਜੀ, ਦੇਖੋ ਕੀ ਮੈਂ ਇੱਥੇ ਤੁਹਾਨੂੰ ਪਹਿਲੀ ਗੱਲ ਦੱਸੋ, 1938 ਆਪਸ਼ਨ ਦਿੱਤਾ? ਨਹੀਂ ਦਿੱਤਾ ਨਾ ਬੱਚੇ? ਤਾਂ ਤੁਸੀਂ ਅਕੋਰਡਿੰਗ ਟੂ ਆਪਸ਼ਨਸ ਆਨਸਰ ਲਗਾਓਗੇ। ਜੇ ਮੰਨ ਲਓ ਦੋਨੋਂ ਆ ਜਾਂਦੇ ਆ, ਫਿਰ ਤੁਸੀਂ 1937 ਹੀ ਲਗਾਣਾ, ਉਹ ਜ਼ਿਆਦਾ ਅਪਰੋਪਰੀਏਟ ਮੰਨਿਆ ਜਾਂਦਾ ਹੈ। ਠੀਕ ਹੈ? ਅੱਗੇ, ਦੀਵਾਨ ਸਿੰਘ ਕਾਲੇਪਾਣੀ ਨੇ ਕਿਹੜੀ ਕਵਿਤਾ ਵਿੱਚ ਪਹਿਲੀ ਵਾਰ ਭਾਰਤੀ ਸੱਭਿਆਚਾਰ ਦੇ ਬਾਰੇ ਵਿੱਚ ਵਿਚਾਰ ਪੇਸ਼ ਕੀਤੇ? ਹਾਂਜੀ, ਉਹ ਹੈ, ਹਨੇਰੀ, ਬਾਜ਼ੀਗਰ ਨੂੰ ਜਾਂ ਫਿਰ ਪੁਕਾਰ ਮੇਰੇ ਰੱਬ ਦੀ? ਸ਼ਾਬਾਸ਼, ਵੈਰੀ ਗੁੱਡ। ਚਲੋ, ਨੌਵੇਂ ਦਾ ਕੀ ਆਨਸਰ ਆਏਗਾ? ਓਕੇ, ਤਾਂ 9th ਦੇ ਲਈ ਤੁਹਾਡਾ ਜਿਹੜਾ ਆਨਸਰ ਹੈ, ਉਹ A ਆਣਾ ਸਟਾਰਟ ਹੋਇਆ। ਦੇਖਦੇ ਹਾਂ ਕੀ ਉੱਤਰ ਆਊਗਾ। ਬਿਲਕੁਲ ਠੀਕ ਕਿਹਾ, ਉਹ ਹੈ ਰਚਨਾ ਦੇ ਵਿੱਚ ਇਹਨਾਂ ਨੇ ਪਹਿਲੀ ਵਾਰੀ ਗੱਲ ਕੀਤੀ ਸੀ। ਜਦੋਂ ਪਹਿਲੀ ਵਾਰੀ ਗੱਲ ਹੋਏਗੀ ਕਿਸੇ ਚੀਜ਼ ਦੇ ਲਈ, ਉਹ ਆਪਣੇ ਆਪ ਹੀ ਇੰਪੋਰਟੈਂਟ ਬਣ ਜਾਂਦੀ ਹੈ, ਹੈਨਾ? ਓਕੇ, ਠੀਕ ਹੈ, ਬਿਲਕੁਲ ਸਹੀ ਉੱਤਰ ਹੈ। ਉਹ ਹੈ ਦੇ ਵਿੱਚ ਇਹਨਾਂ ਨੇ ਭਾਰਤੀ ਸੱਭਿਆਚਾਰ ਦੀ ਗੱਲ ਕੀਤੀ ਸੀ। ਠੀਕ ਹੈ ਜੀ। ਇਹਦੇ ਤੋਂ ਬਿਨਾ ਅਗਰ ਮੈਂ ਕੁਝ ਹੋਰ ਇੰਪੋਰਟੈਂਟ ਰਚਨਾਵਾਂ ਦੀ ਗੱਲ ਕਰਾਂ, ਜਿਵੇਂ ਆਪਾਂ ਸਭ ਤੋਂ ਇੰਪੋਰਟੈਂਟ ਤਾਂ ਇਹਨਾਂ ਦੀ ਹਨੇਰੀ ਰਚਨਾ ਹੀ ਲੈ ਲੈਂਦੇ ਆ। ਇਹਦੇ ਵਿੱਚ ਇਹ ਇਨਕਲਾਬੀ ਭਾਵਾਂ ਨੂੰ ਪ੍ਰਗਟ ਕਰਦੇ ਨੇ। ਠੀਕ ਹੈ ਜੀ। ਫਿਰ ਜਿਹੜਾ ਸੰਗਲੀ ਬੱਧਾ ਕੁੱਤਾ ਆ, ਇਹ ਮੈਂ ਤੁਹਾਨੂੰ ਵੈਸੇ ਹੁਣੇ ਹੀ ਦੱਸਿਆ ਸੀ, ਆਜ਼ਾਦੀ ਦੀ ਤੜਪ ਨੂੰ ਬਿਆਨ ਕਰਦੀ ਹੈ, ਰਾਈਟ? ਤੇ ਇਸਤਰੀ ਨੂੰ, ਇਹ ਇਸਤਰੀ ਦੇ ਪ੍ਰਤੀ ਹਮਦਰਦੀ ਦੇ ਭਾਵ ਪ੍ਰਗਟ ਕਰਦੀ ਹੈ। ਬੁੱਧ ਜੀ ਨੂੰ ਦੇ ਵਿੱਚ ਮਹਾਤਮਾ ਬੁੱਧ ਦੇ ਵਿਚਾਰਾਂ ਨੂੰ, ਉਹਨਾਂ ਦੀਆਂ ਧਾਰਨਾਵਾਂ ਨੂੰ ਪੇਸ਼ ਕੀਤਾ ਗਿਆ ਹੈ। ਅਕਾਲੀ ਨੂੰ ਆਪਾਂ ਪਹਿਲਾਂ ਹੀ ਗੱਲ ਕੀਤੀ ਸੀ, ਇਹਦੇ ਵਿੱਚ ਧਰਮ ਨਿਰਪੇਖਤਾ ਆਏਗੀ। ਠੀਕ ਹੈ ਜੀ। ਯਾਨੀ ਕਿ ਇਹੋ ਜਿਹੇ ਇਨਸਾਨ ਦੇ ਦਰਸ਼ਨ ਕਰਵਾਏ ਗਏ ਨੇ ਜਿਹੜਾ ਧਰਮ ਨਿਰਪੇਖ ਹੈ। ਠੀਕ ਹੈ। ਚਲੋ ਅੱਗੇ, ਅੱਜ ਦਾ ਲਾਸਟ ਕੁਐਸਚਨ ਦੇਖੋ, ਹਨੇਰੀ ਕਿਸ ਤਰ੍ਹਾਂ ਦੀ ਰਚਨਾ ਹੈ? ਛੋਟੀ, ਲੰਮੀ, ਰਹੱਸਵਾਦੀ ਜਾਂ ਫਿਰ ਸਾਰੇ? Very good. ਅੱਛਾ, ਆਪਣਾ ਕੱਲ ਦਾ ਟੌਪਿਕ ਕਿਹੜਾ ਹੋਏਗਾ? ਕੱਲ ਤਾਂ ਚਲੋ ਸੈਟਰਡੇ ਹੈ, ਸੈਟਰਡੇ ਤੇ ਸੰਡੇ ਆਪਣੀ ਕਲਾਸ ਹੋਣੀ ਨਹੀਂ, ਹਨਾ? ਹੁਣ ਆਪਾਂ ਮਿਲਣਾ ਮੰਡੇ ਨੂੰ, ਸੋਮਵਾਰ ਨੂੰ, ਕਿਉਂਕਿ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਇਹ ਕਲਾਸ ਰਹਿੰਦੀ ਹੈ 8:30 ਵਜੇ। ਤਾਂ ਸਾਡੇ ਜਿਹੜੇ ਚੌਥੇ ਰਾਈਟਰ ਹੈਗੇ ਆ ਤੁਹਾਡੇ ਸਿਲੇਬਸ ਦੇ ਵਿੱਚ, ਉਹ ਹੈਗੇ ਨੇ ਪ੍ਰੋਫੈਸਰ ਪੂਰਨ ਸਿੰਘ। ਤਾਂ ਉਹਨਾਂ ਦੇ ਬਾਰੇ ਦੇ ਵਿੱਚ ਹੀ ਆਪਾਂ ਪੜਾਂਗੇ। ਤਾਂ ਅਗਲਾ ਟੌਪਿਕ ਹੁਣੇ ਹੀ ਨੋਟ ਕਰ ਲਓ, ਜਿਸ ਦੇ ਬਾਰੇ ਵਿੱਚ ਤੁਸੀਂ ਪੜ੍ਹ ਕੇ ਆਓਗੇ।
ਪ੍ਰੋਫੈਸਰ ਪੂਰਨ ਸਿੰਘ, ਜੋ ਕਿ ਅਸੀਂ ਸੋਮਵਾਰ ਨੂੰ 8:30 ਵਜੇ ਕਰਾਂਗੇ, ਠੀਕ ਹੈ ਜੀ। ਤੇ ਜਿਹੜੇ ਵੀ ਵਿਦਿਆਰਥੀ ਪੰਜਾਬ ਦੀ ਜੀਕੇ, ਜੀਐਸ, ਯਾਨੀ ਕਿ ਜਿਵੇਂ ਆਪਾਂ ਹਿਸਟਰੀ ਕਰ ਚੁੱਕੇ ਹਾਂ, ਜੀਓਗ੍ਰਾਫੀ ਵਗੈਰਾ ਕਰਨਾ ਚਾਹੁੰਦੇ ਆ, ਉਹ ਰਾਤ ਨੂੰ 9 ਵਜੇ ਵੀ ਕਲਾਸ ਨੂੰ ਜੁਆਇਨ ਕਰ ਸਕਦੇ ਆ, ਮੰਡੇ ਟੂ ਫਰਾਈਡੇ, ਠੀਕ ਹੈ। ਬਹੁਤ ਵਧੀਆ। ਇਸ ਦਾ ਉੱਤਰ ਕੀ ਆਏਗਾ? ਲੰਮੀ ਕਵਿਤਾ। Okay, thank you so much. ਤਾਂ ਆਪਣਾ ਅੱਜ ਦਾ ਲੈਕਚਰ ਆਪਾਂ ਇੱਥੇ ਖਤਮ ਕਰਦੇ ਹਾਂ। ਹਾਂ, ਬਿਲਕੁਲ ਦੀਪ ਜੀ, ਬਿਲਕੁਲ ਠੀਕ ਹੈ। ਪ੍ਰੋਫੈਸਰ ਪੂਰਨ ਸਿੰਘ ਸਾਡੇ ਅਗਲੇ ਰਾਈਟਰ ਹੈਗੇ ਨੇ, ਜੋ ਕਿ ਆਪਾਂ ਗੱਲ ਕਰਾਂਗੇ ਸੋਮਵਾਰ ਨੂੰ। ਸਮਝ ਗਏ ਜੀ? ਹਾਂਜੀ, ਸੈਕਿੰਡ ਵਰਲਡ ਵਾਰ ਬਿਲਕੁਲ ਆਏਗੀ, ਬਿਲਕੁਲ ਸਹੀ ਕਿਹਾ। ਇਨਕਲਾਬੀ ਕਵਿਤਾ ਹੈ, ਬਿਲਕੁਲ ਸਹੀ, ਸ਼ਾਬਾਸ਼। ਚਲੋ ਠੀਕ ਹੈ ਜੀ, ਕੱਲ ਮਿਲਦੇ ਹਾਂ ਆਪਾਂ ਸੇਮ ਟਾਈਮ ਤੇ। ਕੱਲ ਨਹੀਂ, ਆਈ ਮੀਨ ਮੰਡੇ ਮਿਲਦੇ ਹਾਂ, ਸੋਮਵਾਰ ਨੂੰ ਮਿਲਦੇ ਹਾਂ। ਓਕੇ, ਟਾਈਮ ਰਹੇਗਾ ਸ਼ਾਮ ਨੂੰ 8:30 ਵਜੇ ਦਾ। ਓਕੇ, ਚਲੋ, ਓਕੇ then, bye ਜੀ, ਗੁੱਡ ਨਾਈਟ। ਬੱਚੇ ਦੋਨੋਂ ਹੀ ਹੋਣਗੇ, ਦੇਖੋ ਨਾ, ਇਨਕਲਾਬੀ ਭਾਵਾਂ ਦੇ ਨਾਲ ਗੱਲ ਕਰਨਗੇ, ਠੀਕ ਹੈ। ਵਾਰ ਦੀ ਗੱਲ ਵੀ ਵਿੱਚ ਹੋ ਸਕਦੀ ਹੈ, ਉਹਦੇ 'ਚ ਕੋਈ ਨਹੀਂ ਹੈ ਪ੍ਰੋਬਲਮ, ਠੀਕ ਹੈ। ਕਿਸ ਤਰ੍ਹਾਂ ਦੀ ਕਵਿਤਾ, ਤਾਂ ਇਨਕਲਾਬੀ ਕਵਿਤਾ ਹੀ ਰਹੇਗੀ। ਓਕੇ, ਚਲੋ, ਓਕੇ ਜੀ।